ਸਿਖਰ ਦੁਪਹਿਰੇ ਛਾਵਾਂ ਦਾ ਮੁੱਲ ਪੈਂਦਾ ਏ, ਔਖੇ ਵਕਤ ਦੁਆਵਾਂ ਦਾ ਮੁੱਲ ਪੈਂਦਾ ਏ। ਜਦ ਵੀ ਬੰਦਾ ਮੰਜ਼ਿਲ ਉੱਤੇ ਪੁੱਜਦਾ ਏ, ਤਾਂ ਫਿਰ ਮੁਸ਼ਕਿਲ ਰਾਹਵਾਂ ਦਾ ਮੁੱਲ ਪੈਂਦਾ ਏ। ਹੀਰ ਸਲੇਟੀ ਛਮਕਾਂ ਮਾਰੇ ਰਾਂਝੇ ਨੂੰ, ਹੀਰ ਸਲੇਟੀ ਛਮਕਾਂ ਮਾਰੇ ਰਾਂਝੇ ਨੂੰ, ਇਸ਼ਕੇ ਵਿੱਚ ਸਜ਼ਾਵਾਂ ਦਾ ਮੁੱਲ ਪੈਂਦਾ ਏ। ਉਹ ਵਿੱਚ ਬੁਢਾਪੇ ਮਾਪੇ ਸਾਂਭੇ ਜਾਵਣ ਤਾਂ, ਵਿੱਚ ਬੁਢਾਪੇ ਮਾਪੇ ਸਾਂਭੇ ਜਾਵਣ ਤਾਂ, ਪੁੱਤ ਦੇ ਕੀਤੇ ਚਾਵਾਂ ਦਾ ਮੁੱਲ ਪੈਂਦਾ ਏ। ਪੁੱਛੋ ਸੋਕੇ ਮਾਰੀ ਬੰਜਰ ਧਰਤੀ ਨੂੰ, ਪੁੱਛੋ ਸੋਕੇ ਮਾਰੀ ਬੰਜਰ ਧਰਤੀ ਨੂੰ, ਉਹ ਪੁੱਛੋ ਸੋਕੇ ਮਾਰੀ ਬੰਜਰ ਧਰਤੀ ਨੂੰ, ਕੀ ਵਗਦੇ ਦਰਿਆਵਾਂ ਦਾ ਮੁੱਲ ਪੈਂਦਾ ਏ। ਜਿਹੜੀ ਸਭ ਤੋਂ ਮੈਨੂੰ ਖੂਬਸੂਰਤ ਗੱਲ ਲੱਗੀ ਆ ਸਮਾਜਿਕ ਰਿਸ਼ਤਿਆਂ ਦੀ, ਕਿ ਔਰਤ ਮਰਦ ਜੇ ਨਾਲ ਵਫਾ ਦੇ ਰਹਿਸਣ ਤਾਂ, ਔਰਤ ਮਰਦ ਜੇ ਨਾਲ ਵਫਾ ਦੇ ਰਹਿਸਣ ਤਾਂ, ਕਸਮਾਂ ਫੇਰੇ ਲਾਵਾਂ ਦਾ ਮੁੱਲ ਪੈਂਦਾ ਏ। ਉਹ ਕਸਮਾਂ ਫੇਰੇ ਲਾਵਾਂ ਦਾ ਮੁੱਲ ਪੈਂਦਾ ਏ।